ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਝੰਡਿਆਣਾ ਜੀ, ਚੜੈਕ ਝੰਡਿਆਣਾ ਵੀ ਕਹਿ ਦਿੰਦੇ ਆ, ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਮੋਗੇ ਦੇ ਬਿਲਕੁਲ ਨੇੜੇ ਹੀ ਰਹਿ ਜਾਂਦਾ। ਦੋ ਨਗ ਆ, ਦੋਨੇ ਹੀ ਸੂਏ ਸਵਾਏ ਆ, ਮੁੱਲ ਬਿਲਕੁਲ ਛੋਟੇ ਛੋਟੇ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੱਖਣ ਸਿੰਘ ਜੌਲ, ਪਿੰਡ ਝੰਡੇ ਵਾਲਾ, ਚੜੈਕ, ਜ਼ਿਲ੍ਹਾ ਮੋਗਾ। ਫੋਨ ਨੰਬਰ ਅਠਾਨਵੇਂ ਜ਼ੀਰੋ ਸਤਾਨਵੇਂ ਚੁਰਾਨਵੇਂ ਤਿੰਨ ਸੌ।
Mobile number.
ਅਠਾਨਵੇਂ ਜ਼ੀਰੋ ਸਤਾਨਵੇਂ ਚੁਰਾਨਵੇਂ ਤਿੰਨ ਸੌ।
ਠੀਕ ਆ, ਦੋ ਨਗ ਆ ਬਾਈ, ਕਿੱਧਰੋਂ ਸ਼ੁਰੂ ਕਰਕੇ ਜੀ?
ਹਾਂਜੀ, ਦੋ। ਜਿਹੜੇ ਤੋਂ ਮਰਜ਼ੀ ਗੱਲ ਆ, ਦੋਨੇ ਸੂਏ ਸਵਾਏ ਆ।
ਸੂਆ ਕਿੰਨਵਾਂ?
ਜਿਹੜਾ ਮਰਜ਼ੀ ਮੰਨ ਲੈ ਯਾਰ, ਕੋਈ ਤੀਜਾ ਚੌਥਾ।
ਆਪਣੀ ਲਿਆਂਦੀ ਆ।
ਹਾਂਜੀ ਹਾਂਜੀ।
ਕਦੋਂ ਸੂਈ ਆ ਜੀ?
ਘੰਟਾ ਕੀ ਹੋਇਆ ਬਾਈ।
ਬੱਚਾ ਕੀ ਆ ਜੀ?
ਚੋਬਰ।
ਚੋਬਰ।
ਮਾਲੀ ਆ।
ਠੀਕ ਆ ਨਾ। ਤੇ ਜੇਰ ਪੈਣੀ ਹਜੇ ਬਾਕੀ ਆ ਹਨਾ?
ਜੇਰ ਪੈਣੀ ਬਾਕੀ ਆ।
ਹੂੰ, ਜਦੋਂ ਪੈ ਜੂਗੀ ਉਹਦੀ ਵੀਡੀਓ ਵਗੈਰਾ ਆਪਾਂ ਦੇ ਦਾਂਗੇ ਹਨਾ।
ਉਹ ਯਾਰ ਉਦੋਂ ਤੱਕ ਹੀ ਰਹਿਣੀ ਥੋੜੋ ਆ, ਜਿਹੜੇ ਭਾ ਆਪਾਂ ਅੱਜ ਕਰ ਦੇਣੇ ਆ, ਉੜਦੀਆਂ ਵਾਲੇ ਕਰਨੇ ਤੂੰ ਇਹਦਾ ਯਾਰ।
ਅੱਛਾ, ਅਗਲੇ ਨੇ ਕਹਿਣਾ ਜੇਰ ਅਸੀਂ ਆਪ ਹੀ ਪਵਾਵਾਂਗੇ।
ਅਗਲੇ ਨੇ ਕਹਿਣਾ ਜੇਰ ਤੋਂ ਕੀ ਲੈਣਾ ਤੂੰ, ਮੈਂ ਛੱਡ ਕੇ ਜਾ ਬਾਈ।
ਠੀਕ ਹੈ, ਜੇਰ ਆਪੇ ਸਾਡੇ ਘਰੇ ਪੈ ਜੂ।
ਹਾਂਜੀ।
ਕੱਢਿਆ ਥੋੜਾ ਘਣਾ ਬੋਲਾ ਬਾਈ।
ਹਾਂ, ਦੋ ਢਾਈ ਕਿਲੋ ਕੱਢ ਕੇ ਬੱਚੇ ਨੂੰ ਪਿਆ।
ਥਣਾ ਦੀ ਓਕੇ ਆ ਜੀ।
ਜਮਾ ਜਮਾ ਓਕੇ।
ਕਿੰਨਾ ਪਿਆ ਜੋ ਦੁੱਧ ਕਰਮ ਵਾਲੀ?
ਦਸ ਕਿਲੋ ਬਾਹਲਾ ਨਹੀਂ, ਦਸ ਕਿਲੋ।
ਬਾਹਲਾ ਨੀ, ਦਸ ਕਿੱਲੋ।
ਜਿਹੜੇ ਭਾਜੀ ਯਾਰ ਆਪਾਂ ਮਾਲ ਵੇਚਦੇ ਆ ਨਾ, ਇਹ ਭਾਜ ਤਾਂ ਦਸ ਕਿਲੋ ਵਾਧੂ ਹੁੰਦਾ
ਹੂੰ ਹੂੰ ਇਹ ਭਾਅ ਸਹੀ ਗੱਲ ਐ, ਐਵੇਂ ਆਪਾਂ ਪੰਦਰਾਂ ਪੰਦਰਾਂ ਕਹਿ ਕੇ ਦੇ ਦਈਏ ਹਨਾ।
ਯਾਰ, ਲੱਖ ਤੋਂ ਥੱਲੇ ਹੁੰਦਾ ਆਪਣਾ ਭਾ।
ਹੂੰ
ਇਹ ਨਹੀਂ ਤਾਂ ਦਸ ਕਿਲੋ ਹੀ ਦੇਣਾ, ਸਾਰਿਆਂ ਨੂੰ ਹੀ ਪਤਾ।
ਹੂੰ ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾਗੇ।
ਤੈਨੂੰ ਭਲਾ ਪੰਦਰਾਂ ਕੁ ਵਾਲਾ ਯਾਰ।
ਥਣਾ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ,
ਹਾਂ, ਥਣਾ ਦੀ ਗਾਰੰਟੀ ਆਪਣੀ।
ਥੱਲੋਂ ਨਹੀਂ ਬਹਿ ਕੇ ਉੱਠਦਾ।
ਨਾ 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 ਨਾ, ਬੱਚਾ ਲਾ ਦਈਏ।
ਠੀਕ ਆ, ਬੱਚਾ ਲਾ ਦਿਓ ਜੀ, ਚੈੱਕ ਕਰਾ ਦਿੰਨੇ ਆਪਾਂ ਬੱਚਾ ਲਾ ਕੇ। ਥਣ ਵੀ ਸੋਹਣੇ ਸਾਈਜ਼ ਦਾ ਹਨਾ।
ਮੈਂ ਨਾ ਯਾਰ ਜਾਵਾਂ,
ਸੂਆ ਦਾ ਚੱਲ ਯਾਰ ਆਪਣੇ ਲਿਆਂਦੇ ਹੁੰਦੇ ਨਗ, ਭਲਾ ਤੀਜਾ ਮੰਨ ਲੈ ਚੌ।
ਅਜੇ ਤਾਂ ਬੱਚਾ ਚੁੰਗਣ ਵੀ ਨਹੀਂ ਲੱਗਾ।
ਹੂੰ ਠੀਕ ਆ। ਲਓ ਜੀ,
ਲੈ
ਚਵਾਈ ਦੀ ਇੱਕ ਨੰਬਰ। ਲਓ ਠੀਕ ਆ।
ਇਹ ਖੜ ਜੀ ਖੜ ਜੀ ਖੜ ਜੀ।
ਲਓ ਜੀ, ਚਵਾਈ ਦੀ ਨਾ ਗਲਤ ਹੋਊਗੀ ਹਨਾ।
ਨਾ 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 ਨਾ, ਥਣਾ ਦੀ ਨਾ ਗਲਤ ਨਿਕਲੂਗੀ,
ਹੂੰ ਠੀਕ ਹੈ ਜੀ।
ਵੇਲਾ ਬੋਲਾ ਹੀ ਆ ਜੇ ਤਾਂ।
ਕੀ ਭਾਅ ਕਰ ਦੇਣਾ ਫਿਰ?
ਭਾ ਯਾਰ ਪਚਾਸੀ ਹਜ਼ਾਰ ਦੀ ਦੇ ਦੇਣੀ ਬਸ।
ਹੋ ਜੂ ਮਾਣ ਤਾਣ ਖੁੱਲਾ?
ਖੁੱਲਾ ਖੁੱਲਾ ਕਰਨਾ ਅੱਜ।
ਅੱਛਾ, ਅੱਜ ਖੁੱਲਾ, ਅੱਜ ਨਹੀਂ ਲੈਣ ਦੇਣ ਹੈ।
ਨਾ ਨਾ ਨਾ,
ਉਹ ਬੰਦ ਕਰਤੀ ਸਕੀਮ ਲੈਣ ਦੇਣ ਵਾਲੀ, ਹੁਣ ਸਕੀਮ ਖੁੱਲੇ ਵਾਲੀ ਆ ਬਈ।
ਹਾਂ ਹਾਂ ਹਾਂ,
ਆ ਜਾਓ ਮੈਦਾਨ 'ਚ ਹੈ, ਇੱਕ ਵਾਰੀ ਫੋਨ ਲਾ ਲਓ ਜੇ
ਆ ਜਾਓ ਆ ਜਾਓ। ਮੈਂ ਵੀ ਵੱਡੀ ਬਾਈ ਦੇਣੀ ਨਹੀਂ ਕਿਸੇ ਨੇ।
ਨਹੀਂ ਦੇਣੀ ਪਚਾਸੀ ਹਜ਼ਾਰ ਦੇ।
ਪਚਾਸੀ ਹਜ਼ਾਰ ਅਗਲਾ ਤੇ ਫੰਡਰਾ ਵੇਚੀ ਜਾਂਦੇ, ਕੱਟੀਆਂ ਮੰਗੀ ਜਾਂਦੇ ਆ।
ਹੂੰ ਸਹੀ ਗੱਲ ਆ, ਤੋਕੜਾਂ ਦਾ ਮੰਗਦੇ ਆ ਵੀਰੇ।
ਪੱਲੇ ਵਾਲੀ ਮੈਂ ਆ ਯਾਰ, ਕਿੱਡੀ ਮੈਂ ਆ, ਵੇਲਾ ਪੂਰਾ ਕਰਦਾ ਤੇ ਸੂਆ ਮੰਨਿਆ ਮਾੜਾ ਜਿਹਾ ਆਈ ਕਰਕੇ ਉਧਰ ਕੇ ਸੂਪੀ,
ਹੂੰ ਹੂੰ ਸੂਆ ਮੰਨਿਆ ਤਾਜੀ ਸੂਈ ਕਰਕੇ। ਇੱਕ ਆਏ ਨਾ ਸਫਰ ਤੋਂ ਆਈ ਆ ਤੇ ਇੱਕ ਸੂਪੀ ਵੀਰੇ।
ਉਧਰ ਕੇ ਸੂਪੀ।
ਪਚਾਸੀ ਹਜ਼ਾਰ ਚੋਂ ਖੁੱਲਾ ਮਾਨਤਾਨ ਹੋ ਜੂ, ਕਰਾ ਫੋਨ ਲਾ ਲਿਓ। ਦੋ ਨੰਬਰ ਦਾ ਸੂਆ ਕਿੰਨਾ ਬਾਈ?
ਤੀਜਾ ਸੂਆ ਇਹਨੂੰ ਹੋ ਗਏ ਵੀਹ ਪੱਚੀ ਦਿਨਾਂ, ਕੱਟੀ ਵੇਖ ਕਿੰਨੀ ਚੰਗੀ ਮਗਰ।
ਕਦੋਂ ਸੂਈ ਆ ਜੀ? ਕੱਟੀ ਬਾਹਲੀ ਚੰਗੀ ਆ, ਨੀਲੀ ਰਾਵੀ ਦਾ
ਨੀਲੀ ਰਾਵੀ ਦੀ ਯਾਰ, ਐਨ ਭੈਣ ਮੇਲਿਆਂ ਵਾਲੀ ਵੇਖ ਨਾਸ ਵੱਜੀ।
ਤੋਹਫਾ ਹੀ ਆ ਨੀਲੀ ਰਾਵੀ ਦਾ।
ਹਾਂ, ਵੀਹ ਕੁ ਦਿਨ ਹੋ ਗਏ ਆ, ਵੀਹ ਬਾਈ ਦਿਨ।
ਹੂੰ, ਤੋਹਫਾ ਕਹਿ ਸਕਦੇ ਆਪਾਂ ਨੀਲੀ ਰਾਵੀ ਦਾ।
ਹਾਂ, ਦੁੱਧ ਤਾਂ ਯਾਰ ਆਪਾਂ ਦਸ ਗਿਆਰਾਂ ਕਿਲੋ ਚੋ ਕੇ ਲਿਆਂਦਾ, ਇਹਨੇ ਜੀ ਜਾਣੀ ਲਾਇਆ ਨੌ ਕਿਲੋ ਮੰਨ ਲੈ ਕੋਈ,
ਕਿੰਨਾ ਦੁੱਧ ਜੋਖ ਦਾਂਗੇ? ਹੂੰ, ਨੌ ਮੰਨ ਕੇ ਆ ਜੇ ਖੁੱਲਾ, ਨੌ ਤੋਂ ਨਹੀਂ ਘਟਦੀ।
ਨੌ ਦੀ ਗਰੰਟੀ ਆ। ਨਾ ਨਾ ਨਾ,
ਥਣਾਂ ਦੀ ਭਾਰ ਪਿੱਛੇ ਦੀ।
ਉਹ ਇਹਦੇ ਯਾਰ ਭਾਰ ਪਿੱਛੇ ਵਾਲੀ ਕਿਹੜੀ ਗੱਲ ਆ, ਇਹਦਾ ਜਿਹੜੀ ਚੋਈ ਜਾਣੀ ਉਹਦਾ ਥਣਾਂ ਦੀ ਤਾਂ ਕਿਹੜੀ ਗੱਲ ਹੀ ਆ, ਆਪਾਂ ਧਾਰਾ ਮਰਾ ਦਿਆਂਗੇ।
ਹੂੰ, ਚਾਹੇ ਚੋ ਕੇ ਲੈ ਜੇ।
ਹਾਂ ਹਾਂ, ਵੇਖ ਝੋਟੀ ਵੇਖ ਨਾਲੇ ਚੰਗੀ ਪੂਰੀ।
ਠੀਕ ਆ। ਹੂੰ, ਨਿੱਗਰ ਨਰੋਈ ਆ। ਬਾਕੀ ਥਣ ਵੀ ਤੁਹਾਨੂੰ ਮੈਂ ਬਾਅਦ ਚ ਦਿਖਾ ਦਿੰਨਾ ਕੋਲੇ ਬੰਨ ਕੇ ਵੀਰੇ। ਬਾਕੀ ਨਿੱਗਰ ਆ, ਸੰਭੀ ਪਲੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ।
ਅੱਜ ਨਾ ਤਾਂ ਇਹ ਨਵਾਈਆਂ, ਨਾ ਮੈਂ ਆਪ ਨਹਾਤਾ ਅੱਜ ਠੰਡ ਸੀ।
ਅੱਛਾ, ਆਪ ਕਾਹਤੋਂ ਇੰਨਾ ਤਾਂ ਠੰਡ ਤੋਂ ਡਰ ਗਿਆ?
ਉਹ ਮੈਂ ਯਾਰ ਦੂਰ ਨਿਕਲ ਗਿਆ ਮੋਟਰਸਾਈਕਲ ਤੇ, ਹਵਾ ਜੀ ਵੱਜ ਗਈ।
ਅੱਛਾ, ਠੀਕ ਆ।
ਹਾਂਜੀ,
ਵਾਹਵਾ ਦੂਰੋਂ ਲੈ ਕੇ ਆਂਦੀਆਂ ਲੱਗਦੀਆਂ ਹੈ।
ਉਹ ਯਾਰ ਪਿੰਡਾਂ 'ਚ ਭਾ ਲਈਦੀਆਂ, ਦੂਰੋਂ ਆਪਾਂ ਕਿੱਥੋਂ ਲਿਆਉਣੀ?
ਠੀਕ ਆ, ਮੈਂ ਕੀ ਪਤਾ ਹਰਿਆਣੇ ਹਰੂਣੇ ਜਾਂਦਾ ਹੋਵੇਂ।
ਨਾ ਨਾ, ਹਰਿਆਣੇ ਵਾਲਾ ਆਪਣੇ ਕੋਲੇ ਭਾ ਹੀ ਨਹੀਂ ਹੁੰਦਾ।
ਠੀਕ ਆ, ਹਰਿਆਣੇ ਤਾਂ ਇੰਨੇ ਦੀ ਕੱਟੀ ਦੇਣਗੇ ਹੈ। ਬਾਕੀ ਸੋਹਣਾ ਮੁੱਠੀ ਵਾਲਾ ਥਣ ਆਹ ਟੈਮਕਣਾ ਜਿਹਾ ਤਾਂ ਉਦਾਂ ਹੀ ਆ ਹਨਾ।
ਨਾ ਨਹੀਂ, ਇਹ ਨਹੀਂ ਚੱਲਦਾ।
ਠੀਕ ਆ, ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਚੰਗੀ ਆ ਹਨਾ।
ਹਾਂ ਹਾਂ, ਪੂਰੀ ਚੰਗੀ ਕੱਟੀ।
ਬੱਚਾ ਵੀ ਮਗਰ ਕੱਟੀ ਮਿਲ ਜਾਣੀ, ਇਹਦਾ ਭਾਅ ਜਾਇਜ਼ ਲੈਣ ਦੇਣ,
ਇਹ ਵੀ ਪਚਾਸੀ ਦੀ
ਖੁੱਲਾ ਮਾਣ ਤਾਣ।
ਬਸ ਖੁੱਲਾ ਕਰਦੇ, ਅੱਸੀ ਵਾਲਾ ਕੋਈ ਵੀਰ ਇਹਦਾ ਫੋਨ ਨਾ ਲਾਵੇ ਆਪਾਂ ਨੂੰ, ਮਾਨਦਾਨ ਪਚਾਸੀ ਚੋਂ ਖੁੱਲਾ ਕਰ ਦਿਆਂਗੇ।
ਅੱਛਾ, ਪਚਾਸੀ ਚੋਂ ਮਾਣ ਤਾਣ ਖੁੱਲਾ ਹੋ ਜੂ,
ਜੇ ਕੋਈ ਜੋੜਾ ਲੈ ਜੇ ਤਾਂ ਸੌ ਕਿਲੋਮੀਟਰ ਪਹੁੰਚ, ਜੋੜੇ ਤੇ ਹੋਣੀ ਆ, ਕੱਲੀ ਤੇ ਹੋਣੀ ਨਹੀਂ।
ਪਹੁੰਚ ਫਰੀ ਆ। ਹੂੰ, ਮਰਾ ਦੋ ਜੀ, ਮਰਾ ਦੋ ਧਾਰਾਂ, ਡਰਦੀ ਆ ਹਨਾ।
ਬਾਕੀ ਧਾਰਾ ਇਹਦੀਆਂ ਵੀ ਮਰਾ ਦਿੰਦੇ ਆਪਾਂ, ਮਾੜਾ ਜਿਹਾ ਪਰੇ ਨੂੰ ਹੋ ਰਹੀ ਹੈ, ਡਰੂਗੀ ਥੋੜਾ।
ਇਹ ਫਿਰ ਆਏ ਆ ਨਾ ਬਾਈ, ਤਾਜੇ ਆਏ ਹੁੰਦੇ ਆ ਨਗ, ਤਾਂ ਕਰਕੇ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਕੱਟ ਵਾਲਾ। ਦੁੱਧ ਦਸ ਹੀ ਹੋਊਗਾ, ਨੌ ਮੰਨ ਕੇ ਆ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਤਸੱਲੀ ਕਰ ਲਿਆ ਕੇ।
ਆ ਜਾ ਬਾਈ।
ਹੂੰ, ਇਹਦਾ ਕਰਮ ਵਾਲੀ ਉਹਦੀ ਖੜ ਗਈ ਨਾਲ ਦੀ ਨਾਲ ਹੀ ਹੈ।
ਉਹ ਨਹੀਂ, ਇਹ ਹਿੱਲਣ ਵਾਲੀਆਂ ਥੋੜੋ ਯਾਰ, ਆ ਵੇਖੀ ਮੂੰਹ ਲੱਥਣਾ ਤੇ
ਹੂੰ, ਲਓ ਜੀ, ਠੀਕ ਆ ਬੇਟਾ।
ਕੋਈ ਯਾਰ ਆਦੀ ਚੋ ਕੇ ਤਸੱਲੀ ਕਰਕੇ ਲੈ ਜੇ, ਇੱਥੇ ਕੋਈ ਚੱਕਰ ਹੀ ਨਹੀਂ। ਲੈ
ਹੂੰ,
ਖੜਕਦੀ ਨਾ, ਆਏ ਤਾਂ ਪਾਸ ਮੀਂਹ ਵੀ ਨਹੀਂ ਪੂਰੀ।
ਠੀਕ ਆ। ਹੂੰ, ਪਸਮਾ ਵੀ ਹੈ ਨਹੀਂ ਨਾ ਹਜੇ ਤਾਂ, ਥਾਣੀ ਖਾਲੀ ਆ।
ਨਾ ਨਾ, ਆਪਾਂ ਤਾਂ ਐਵੇਂ ਬਸ ਉਹ ਝਲਕ ਜੀ ਮਰਾਈ।
ਜੋੜੇ ਚੋਂ ਸੌ ਕਿਲੋਮੀਟਰ ਪਹੁੰਚ ਫ੍ਰੀ ਆ ਤੇ ਖੁੱਲਾ ਮਾਣ ਤਾਣ ਤੇ ਕੱਲੀ ਕੱਲੀ ਪਚਾਸੀ ਪਚਾਸੀ ਹਜ਼ਾਰ ਦੀ ਜਿਹੜੀ ਮਰਜ਼ੀ ਛਾਂਟ ਲਿਆ।
ਇਹ ਭਾ ਯਾਰ ਕਿਤੋਂ ਮਰਜ਼ੀ ਪਤਾ ਕਰ ਲਓ, ਕੋਈ ਨਹੀਂ ਕਰਦਾਗਾ, ਆਪਾਂ ਹੀ ਕਰਦੇ ਆ।
ਹੂੰ, ਸਹੀ ਗੱਲ ਹੈ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।